Daily post ਦੀ ਖਬਰ ਦਾ ਅਸਰ ਤੁਹਾਨੂੰ ਦਿਖਾਵਾਂਗੇ। ਪਹਿਲਾਂ ਮੈਂ ਕੈਮਰਾ ਪਰਸਨ ਨੂੰ ਕਹੂੰਗੀ ਕਿ ਉਹ ਤਸਵੀਰਾਂ ਦਿਖਾਣ ਤਾਂ ਜੋ ਤੁਹਾਨੂੰ ਜਿਹੜੀ ਗੱਲ ਹੈ ਪੂਰੀ ਤਰੀਕੇ ਸਮਝ ਆਏਗੀ। ਤਕਰੀਬਨ 2 ਅਗਸਤ ਨੂੰ ਖਬਰ ਕੀਤੀ ਸੀ ਜਦੋਂ ਅਨੀਤਾ, ਜਿਹੜੇ ਮਹਿਲਾ ਤੁਸੀਂ ਤਸਵੀਰ ਦੇ ਵਿੱਚ ਦੇਖ ਰਹੇ ਹੋ, ਉਹਨਾਂ ਦਾ ਨਾਮ ਅਨੀਤਾ ਹੈ ਔਰ ESIC ਦੇ ਅਧੀਨ ਇਲਾਜ ਕਰਵਾਉਣਾ ਸੀ, ਕਿਉਂਕਿ ਦੱਸਿਆ ਜਾ ਰਿਹਾ ਫੈਕਟਰੀ ਤੋਂ ਕੰਮ ਕਰਦੇ ਵਾਪਸ ਆਉਂਦੇ ਇਹਨਾਂ ਦੀ ਜਿਹੜੀ ਲੱਤ ਹੈ ਉਹ ਕੱਟ ਗਈ ਸੀ, ਲੇਕਿਨ ਇਲਾਜ ਦੇ ਲਈ ਕਾਫੀ ਸਮੇਂ ਤੋਂ ਜਦੋਜਹਿਦ ਚੱਲ ਰਹੀ ਹੈ ਔਰ ਫਾਈਲਾਂ ਜਿਹੜੀਆਂ ਇੱਧਰ ਉੱਧਰ ਘੁਮਾਈਆਂ ਜਾ ਰਹੀਆਂ ਸੀ। ਲੇਕਿਨ ਹੁਣ ਅਖੀਰ ਜਦੋਂ ਇਹ ਖਬਰ ਕੀਤੀ ਤਾਂ ਇਸ ਤੋਂ ਬਾਅਦ ਅੱਜ ਹਾਲਾਂਕਿ ਡਾਇਰੈਕਟਰ ਦੇ ਵੱਲੋਂ ਬੁਲਾਇਆ ਗਿਆ ਸੀ। ਪੂਰੀ ਜਾਣਕਾਰੀ ਲੈਣੇ, ਸਾਡੇ ਨਾਲ ਐਡਵੋਕੇਟ ਜਸਵੀਰ ਜਿਹੜੇ ਨੇ ਉਹ ਵੀ ਮੌਜੂਦ ਨੇ। ਸਰ, ਹਾਲਾਂਕਿ ਤਕਰੀਬਨ ਮੈਨੂੰ ਲੱਗਦਾ ਜਿਵੇਂ ਦੱਸਿਆ ਜਾ ਰਿਹਾ 6 ਮਹੀਨੇ ਤੋਂ ਇਹਨਾਂ ਨੂੰ ਲਟਕਾਇਆ ਜਾ ਰਿਹਾ ਸੀ, ਸੋ ਅੱਜ ਖਬਰ ਲੱਗਣ ਤੋਂ ਬਾਅਦ ਜਦੋਂ ਬੁਲਾਇਆ ਗਿਆ, ਅੱਜ ਕੀ ਹੈ?
ਹਾਂ ਮੈਡਮ, ਡੇਲੀ ਪੋਸਟ ਤੇ ਖਬਰ ਲੱਗੀ ਸੀਗੀ। ਅਸੀਂ ਪਹਿਲਾਂ ਤਾਂ ਡੇਲੀ ਪੋਸਟ ਦਾ ਬਹੁਤ ਧੰਨਵਾਦ ਕਰਦੇ ਹਾਂ। ਇਹ ਖਬਰ ਲੱਗਣ ਤੋਂ ਬਾਅਦ ਅੱਜ ਡਾਇਰੈਕਟਰ ਸਾਹਿਬ ਨੇ ਇਹਨਾਂ ਨੂੰ ਫੋਨ ਕੀਤਾ ਜੀ ਕਿ ਤੁਸੀਂ ਮੋਹਾਲੀ ਆਪਣੀ ਵਾਈਫ ਨੂੰ ਲੈ ਕੇ, ਅਨੀਤਾ ਨੂੰ, ਹਸਪਤਾਲ 'ਚ ਪਹੁੰਚੋ। ਹੁਣ ਇਹਨਾਂ ਨੂੰ ਆਰਥੋ ਦਾ ਡਾਕਟਰ ਚੈੱਕ ਕਰਨ ਵਾਸਤੇ ਇਹਨਾਂ ਨੇ ਜਲੰਧਰ ਤੋਂ ਬੁਲਾਇਆ ਜੀ। ਮੋਹਾਲੀ 'ਚ ਡਾਇਰੈਕਟਰ ਸਾਹਿਬ ਨੂੰ ਕੋਈ ਆਰਥੋ ਦਾ ਡਾਕਟਰ ਨਹੀਂ ਮਿਲਿਆ ਜੀ। ਉਹ ਡਾਕਟਰ ਸਾਹਿਬ ਜਲੰਧਰ ਤੋਂ ਆਏ ਨੇ। ਹੁਣ ਇਹਨਾਂ ਨੂੰ 1 ਘੰਟਾ ਹੋ ਗਿਆ ਉਰੇ ਆਇਆਂ ਨੂੰ। ਚਾਰ ਵਾਰੀ ਇਹਨਾਂ ਦੇ ਐਕਸਰੇ ਉਤਾਰ ਲਏ। ਇਹਨਾਂ ਦੀ ਸਿਰਫ ਲਿੰਬ ਲੱਗਣੀ ਹੈ, ਆਰਟੀਫੀਸ਼ੀਅਲ ਲਿੰਬ ਲੱਗਣੀ ਹੈ ਔਰ ਇਹਦੀਆਂ ਕੋਟੇਸ਼ਨਾਂ ਇਹਦੇ ਹਸਬੈਂਡ ਨੇ, ਮੇਰੇ ਖਿਆਲ ਹੈ ਮਿਸਟਰ ਰਕੇਸ਼ ਜੀ ਨੇ, ਇਹਨਾਂ ਨੇ 5 ਮਹੀਨੇ ਤੋਂ ਡਾਇਰੈਕਟਰ ਹੈਲਥ ਅਫਸਰ ਕੋਲ ਭੇਜੀਆਂ ਨੇ ਔਰ ਡਾਇਰੈਕਟਰ ਹੈਲਥ ਅਫਸਰ ਨੇ 5 ਮਹੀਨੇ ਤੋਂ ਇਹਨਾਂ ਦੀਆਂ ਜਿਹੜੀ ਕੋਟੇਸ਼ਨ ਆਪਣੇ ਕੋਲ ਰੱਖੀਆਂ ਨੇ, ਉਹ ਪਾਸ ਨਹੀਂ ਕਰ ਰਹੇ। ਜਦੋਂ ਤੁਹਾਡੀ ਖਬਰ ਲੱਗੀ, ਤੁਹਾਡੀ ਖਬਰ ਲੱਗਣ ਤੋਂ ਬਾਅਦ ਅੱਜ ਉਹਨਾਂ ਨੂੰ ਹੋਸ਼ ਆਈ ਹੈ। ਅੱਜ ਉਹਨਾਂ ਨੂੰ ਹੈਲਥ ਮਿਨਿਸਟਰ ਨੇ ਬੁਲਾਇਆ ਸੀ ਸਵੇਰੇ। ਹੁਣ ਹੈਲਥ ਮਿਨਿਸਟਰ ਕੋਲ ਕਲਾਸ ਲੱਗੀ ਹੋਣੀ ਹੈ। ਹੁਣ ਕਲਾਸ ਲੱਗਣ ਤੋਂ ਬਾਅਦ ਸਾਡੀ ਵੀ ਮੀਟਿੰਗ ਹੈ 12:30 ਵਜੇ, ਅਸੀਂ ਹੁਣ ਉੱਥੇ ਪਹੁੰਚਣਾ। ਤੇ ਕਲਾਸ ਲੱਗਣ ਤੋਂ ਬਾਅਦ ਇਹਨਾਂ ਨੂੰ ਉਰੇ ਬੁਲਾਇਆ, ਇਹਨਾਂ ਨੂੰ ਕੋਈ ਇੰਟੀਮੇਸ਼ਨ ਨਹੀਂ ਦਿੱਤੀ, ਸਿਰਫ ਫੋਨ ਹੀ ਕੀਤਾ ਹੈ। ਤੇ ਹੁਣ ਇਹਨਾਂ ਦੀ ਆਰਟੀਫੀਸ਼ੀਅਲ ਲਿੰਬ ਵਾਸਤੇ ਡਾਕਟਰਾਂ ਦਾ ਬੋਰਡ ਬੈਠੇਗਾ, ਜਦ ਕਿ ਇਸ ਬੋਰਡ ਦੀ ਕੋਈ ਜ਼ਰੂਰਤ ਨਹੀਂ ਹੈ। ਆਰਟੀਫੀਸ਼ੀਅਲ ਲਿੰਬ ਲੱਗਣੀ ਹੈ ਔਰ ਲੱਤ ਕੱਟੀ ਨੂੰ 5-7 ਸਾਲ ਹੋ ਗਏ ਨੇ, 8 ਸਾਲ ਹੋ ਗਏ। ਕੋਟੇਸ਼ਨਾਂ ਆਲਰੇਡੀ ਦਿੱਤੀਆਂ ਹੋਈਆਂ ਨੇ। ਸਿਰਫ ਡਾਕਟਰ ਨੇ ਕੋਟੇਸ਼ਨਾਂ, ਲੋਐਸਟ ਕੋਟੇਸ਼ਨ ਵਾਲੇ ਦਾ ਪਾਸ ਕਰਨਾ ਹੁੰਦਾ ਬਿੱਲ ਔਰ ਪੇਮੈਂਟ ਦੇਣੀ ਹੁੰਦੀ ਹੈ। ਔਰ ਡਾਇਰੈਕਟਰ ਸਾਹਿਬ ਕੋਲ ਇੱਕ ਲੱਤ ਦਾ ਕੇਸ ਨਹੀਂ ਹੈ, ਇਸ ਤੋਂ ਇਲਾਵਾ 10 ਫਾਈਲਾਂ ਹੀਅਰਿੰਗ ਏਡ ਦੀਆਂ ਪੈਂਡਿੰਗ ਨੇ, ਜਿਹੜੀਆਂ ਉਹਨਾਂ ਨੇ ਸਾਰੇ ਦੀ ਸਾਰੀਆਂ ਰਿਜੈਕਟ ਕਰਤੀਆਂ। ਕੁਝ ਕੀ ਕਹਿੰਦੇ ਆ ਆਪਣੇ ਪੀਜੀਆਈ ਦੇ ਹਾਰਟ ਸਰਜਰੀ ਦੇ ਕੇਸ ਨੇ ਔਰ 100 ਦੇ ਕਰੀਬ ਉਹਨਾਂ ਦੀ ਟੇਬਲ ਤੇ ਫਾਈਲਾਂ ਪੈਂਡਿੰਗ ਪਈਆਂ। 5 ਮਹੀਨੇ ਤੋਂ ਕੋਈ ਕੰਮ ਨਹੀਂ ਕਰ ਰਹੇ, ਕਿਸੇ ਦੀ ਫਾਈਲ ਨਹੀਂ ਪਾਸ ਕਰ ਰਹੇ। ਸਿਰਫ ਉਹ ਆਪਣੀ ਰਿਟਾਇਰਮੈਂਟ ਦੀ ਵੇਟ ਕਰ ਰਹੇ ਨੇ। ਇਸ ਮਹੀਨੇ 'ਚ ਉਹਨਾਂ ਰਿਟਾਇਰ ਹੋ ਜਾਣਾ, ਸਾਨੂੰ ਅੱਜ ਹੀ ਪਤਾ ਲੱਗਿਆ। ਔਰ ਰਿਟਾਇਰਮੈਂਟ ਦੇ ਚੱਕਰ 'ਚ 5 ਮਹੀਨੇ ਤੋਂ ਉਹਨਾਂ ਨੇ ਗਰੀਬ ਵਰਕਰਾਂ ਨਾਲ ਬਹੁਤ ਬੁਰਾ ਹਾਲ ਕੀਤਾ ਹੋਇਆ। ਵਰਕਰ ਥੱਕ ਚੁੱਕੇ ਨੇ ਉਹਨਾਂ ਦੇ ਦਫ਼ਤਰ ਚੱਕਰ ਚੱਕ।
ਕੋਈ ਸ਼ਿਕਾਇਤ ਵੀ ਗਈ ਉਹਨਾਂ ਦੇ ਖਿਲਾਫ ਇਸ ਤਰ੍ਹਾਂ?
ਸ਼ਿਕਾਇਤ ਅੱਜ ਅਸੀਂ ਹੁਣ ਸ਼ਿਕਾਇਤ ਲੈ ਕੇ ਜਾ ਰਹੇ ਹਾਂ। ਅੱਜ 12:30 ਵਜੇ ਸਾਡੀ ਮੀਟਿੰਗ ਹੈ ਡਾਇਰੈਕਟਰ ESI ਦੇ ਨਾਲ ਔਰ ਰੀਜਨਲ ਡਾਇਰੈਕਟਰ ESI ਦੇ ਨਾਲ। ਔਰ ਸ਼ਿਕਾਇਤ ਇਹ ਤੁਹਾਡੀ ਸਿਰਫ ਖਬਰ ਦਾ ਅਸਰ ਹੋਇਆ, ਇਹ ਖਬਰ ਹੋਇਆ ਤੁਹਾਡੀ ਅਸਰ ਦਾ, ਡੇਲੀ ਪੋਸਟ ਦੀ ਮਤਲਬ ਖਬਰ ਦਾ ਅਸਰ ਹੋਇਆ ਜੀ।
ਇਹਨਾਂ ਨਾਲ ਵੀ ਗੱਲ ਕਰ ਲੈਣੇ। ਅਨੀਤਾ ਜੀ, ਕਿੰਨੇ ਸਾਲ ਤੋਂ ਤੁਸੀਂ ਆਪਣੀ ਫਾਈਲ ਲੈ ਕੇ ਘੁੰਮ ਰਹੇ ਹੋ?
ਮੈਂ 5 ਮਹੀਨੇ ਤੋਂ ਘੁੰਮ ਰਹੀ ਹਾਂ ਫਾਈਲ ਕੋਟੇਸ਼ਨ ਦੀ ਜਮ੍ਹਾਂ ਕਰਾਉਣ ਵਾਸਤੇ। ਕਦੇ ਕਹਿੰਦੇ ਆ ਜੀ 19 ਸੈਕਟਰ ਗਈ ਹੋਈ ਹੈ, ਕਦੇ ਕਹਿੰਦੇ ਆ 35 'ਚ ਪਈ ਆ, ਕਦੇ ਕਹਿੰਦੇ ESI ਤੋਂ ਹੀ ਨਹੀਂ ਆਈ। ਪਤਾ ਹੀ ਨਹੀਂ ਇਹਨਾਂ ਦਾ ਕਿਆ ਲਿਖ ਰਿਹਾ, ਕਿਆ ਨਹੀਂ।
ਵੀ ਕਿੱਥੇ ਪਈ ਹੈ, ਕਿੱਥੇ ਨਹੀਂ, ਇਹਨਾਂ ਨੂੰ ਪਤਾ ਹੀ ਨਹੀਂ ਹੈਗਾ।
ਅੱਜ ਤੁਹਾਨੂੰ ਬੁਲਾਇਆ ਸੀ, ਅੱਜ ਕੀ ਕਹਿ ਰਹੇ ਹੋ?
ਅੱਜ ਐਕਸਰੇ ਲਿੱਤੇ ਆ ਇਹਨਾਂ ਨੇ। ਕਹਿੰਦੇ ਜੀ ਬੋਰਡ ਮੀਟਿੰਗ ਬੈਠਣੀ ਹੈ, ਐਕਸਰੇ ਮਤਲਬ ਵੀ ਕਰਵਾਉਣੇ ਆ ਐਕਸਰੇ। ਹੁਣ ਕਿੰਨੇ ਹੀ ਐਕਸਰੇ ਕਰਵਾ ਲਏ ਆ ਬੈਠੇ।
ਇਸ ਤੋਂ ਪਹਿਲਾਂ ਵੀ ਦੁਬਾਰਾ ਬਾਰ-ਬਾਰ ਕਿਹਾ ਜਾ ਰਿਹਾ ਸੀ ਐਕਸਰੇ?
ਨਹੀਂ, ਅੱਜ ਕਿਹਾ ਇਹਨਾਂ ਨੇ ਐਕਸਰੇ। ਇਹਨਾਂ ਨੇ ਸਿੱਧਾ ਹੀ ਕਿਹਾ ਵੀ ਤੁਸੀਂ ਆ ਜਾਓ। ਫੋਨ ਕਰਿਆ, ਇਹ ਨਹੀਂ ਕਿਹਾ ਵੀ ਪੀਜੀਆਈ ਦਾ ਕਾਰਡ ਲਿਆਓ ਜਾਂ ਪੁਰਾਣਾ ਐਕਸਰੇ ਲਿਆਓ, ਕੁਝ ਵੀ ਨਹੀਂ ਮੰਗਾਇਆ ਸੀਗਾ। ਇੱਥੇ ਆ ਕੇ, ਇੱਥੇ ਆਏ ਤਾਂ ਕਹਿੰਦੇ ਜੀ ਪੁਰਾਣਾ ਪੀਜੀਆਈ ਦਾ ਕਾਰਡ ਲੈ ਕੇ ਆਓ, ਐਕਸਰੇ ਲੈ ਕੇ ਆਓ। ਅਸੀਂ ਕਿਹਾ ਅਸੀਂ ਤਾਂ ਕੁਝ ਵੀ ਨਹੀਂ ਲੈ ਕੇ ਆਏ ਹੈਗੇ, ਤੁਸੀਂ ਦੱਸੇ ਨਹੀਂ ਫੋਨ ਕਰਕੇ।
ਪਹਿਲਾਂ ਤੁਹਾਨੂੰ ਕੋਈ ਇੰਟੀਮੇਟ ਨਹੀਂ ਕੀਤਾ ਕਿ ਕੀ ਕੀ ਲੈ ਕੇ ਆਉਣਾ ਹੈ?
ਨਹੀਂ, ਬਸ ਇਹੀ ਕਿਹਾ ਵੀ ਤੁਸੀਂ ਆ ਜਾਓ।
ਅੱਛਾ, ਜਿਹੜਾ ਇਹ ਦੁਬਾਰਾ ਫਿਰ ਤੋਂ ਹੁਣ ਬਾਰ-ਬਾਰ ਕਹਿ ਰਹੇ, ਜਿਵੇਂ ਇਹਨਾਂ ਨੇ ਕਿਹਾ ਕਿ ਇਹਨਾਂ ਤੋਂ ਮੰਗਵਾਏ, ਪਿਛਲੇ ਰਿਕਾਰਡਸ ਮੰਗਵਾਏ ਨੇ, ਕੀ ਟੈਸਟ ਹੋਏ ਨੇ ਜਾਂ ਐਕਸਰੇਜ਼ ਕੀ ਨੇ, ਉਹ ਕਹਿੰਦੇ ਪਹਿਲਾਂ ਨਹੀਂ ਮੰਗਵਾਏ। ਸੋ ਇਹ ਤੋਂ ਕੀ ਲੱਗਦਾ ਕਿ ਬਾਰ-ਬਾਰ ਸਿਰਫ ਲਿੰਗਰ ਔਨ ਕਰਨ ਦੀ ਕੋਸ਼ਿਸ਼ ਕਰ ਰਹੇ ਜਾਂ ਫਿਰ
ਸਰ, ਡਾਕਟਰ ਸਾਹਿਬ ਕਹਿ ਰਹੇ ਨੇ ਕਿ 16 ਤੋਂ ਇਹਨਾਂ ਦੀ 16 ਚ ਲੱਤ ਕੱਟੀ ਸੀ। ਉਹ ਕਹਿੰਦੇ ਪੀਜੀਆਈ ਦਾ ਕਾਰਡ ਲਿਆਓ। ਹੁਣ 16 ਦਾ ਪੀਜੀਆਈ ਦਾ ਕਾਰਡ ਇਹਨਾਂ ਕੋਲ ਕਿੱਥੇ ਹੋਏਗਾ? 8 ਸਾਲ ਹੋ ਗਏ। ਸਿਰਫ ਹਰਾਸਮੈਂਟ ਹੈ। ਔਰ ਇਹ ਇਹਨਾਂ ਤੋਂ ਮਤਲਬ ਜਿਹੜੇ ਡਾਇਰੈਕਟਰ, ਇਹ ਸਾਰਾ ਕਸੂਰ ਹੈ ਡਾਇਰੈਕਟਰ ਹੈਲਥ ਸਰਵਿਸ ESI ਦਾ। ਉਹਨਾਂ ਕੋਲ ਇਹਨਾਂ ਦੀ ਫਾਈਲ 5 ਮਹੀਨੇ ਤੋਂ ਟੇਬਲ ਤੇ ਪਈ ਹੈ, ਉਹਨਾਂ ਨੇ ਪੈਂਡਿੰਗ ਰੱਖੀ ਹੋਈ ਹੈ। ਉਹਨੇ ਕਵਰ ਅਪ ਕਰਨ ਵਾਸਤੇ ਅੱਜ ਇਹਨਾਂ ਨੂੰ ਫਟਾਫਟ ਫੋਨ ਕਰਕੇ ਕਾਲ ਕਰ ਲਿਆ, ਸਿਰਫ ਆਪਣੀ ਆਪਣੀ ਡਿਲੇ ਨੂੰ ਕਵਰ ਅਪ ਕਰਨ ਵਾਸਤੇ। ਸਾਰਾ ਫਾਲਟ ਉਹਨਾਂ ਦਾ ਹੀ ਹੈ ਜੀ।
ਸੋ ਫਿਲਹਾਲ ਅਗਰ ਇਸ ਪੂਰੀ ਕਹਾਣੀ 'ਚ ਦੇਖਿਆ ਜਾਏ ਤਾਂ ਜਿਵੇਂ ਐਡਵੋਕੇਟ ਜਸਵੀਰ ਉਹਨਾਂ ਨੇ ਵੀ ਮੈਂਸ਼ਨ ਕੀਤਾ ਹੈ ਕਿ ਖਬਰ ਦਾ ਅਸਰ ਹੋਇਆ ਹੈ। ਹਾਲਾਂਕਿ ਖਬਰ ਲੱਗਣ ਤੋਂ ਬਾਅਦ ਇਹਨਾਂ ਨੂੰ ਬੁਲਾਇਆ ਗਿਆ ਕਿਉਂਕਿ ਹੈਲਥ ਮਿਨਿਸਟਰ ਦੇ ਨਾਲ ਵੀ ਮੀਟਿੰਗ 'ਚ ਜਾ ਰਹੇ ਨੇ, ਉੱਥੇ ਇਸ ਗੱਲ ਦੀ ਜਵਾਬ ਤਲਬੀ ਵੀ ਹੋਏਗੀ। ਲੇਕਿਨ ਫਿਲਹਾਲ ਜਿਵੇਂ ਇਹਨਾਂ ਨੇ ਕਿਹਾ, ਫਿਰ ਤੋਂ ਦੁਬਾਰਾ ਪਿਛਲੇ 2016 ਦਾ ਰਿਕਾਰਡ ਮੰਗਿਆ ਜਾ ਰਿਹਾ। 2016 ਦੇ ਵਿੱਚ ਕਿਵੇਂ, ਕਿਸ ਤਰੀਕੇ ਕੀ ਐਕਸਰਸਾਈਜ਼ ਹੋਈ ਸੀ, ਕੀ ਉਸ ਵੇਲੇ ਦਾ ਰਿਜ਼ਲਟ ਸੀ, ਕੀ ਉਸ ਵੇਲੇ ਦੀ ਸਿਚੁਏਸ਼ਨ ਸੀ, ਕੀ ਸਟੇਟਸ ਸੀ ਇਹਨਾਂ ਦੀ ਲੱਤ ਦਾ, ਸੋ ਉਹ ਸਾਰਾ ਰਿਕਾਰਡ ਮੰਗਿਆ ਜਾ ਰਿਹਾ। ਹਾਲਾਂਕਿ ਇਹਨਾਂ ਨੂੰ ਪਹਿਲਾਂ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਕਿ ਇਹ ਸਾਰਾ ਕੁਝ ਤੁਸੀਂ ਨਾਲ ਲੈ ਕੇ ਨੇ, ਤਾਂ ਇਹ ਜ਼ਾਹਿਰ ਹੁੰਦਾ ਹੈ ਕਿਤੇ ਨਾ ਕਿਤੇ ਕਿ ਇਹਨਾਂ ਨੂੰ ਬਾਰ-ਬਾਰ ਇੱਧਰ ਉੱਧਰ ਖੱਜਲ ਕਰਨ ਦੀ ਕੋਸ਼ਿਸ਼ ਹੈ। ਇਹਨਾਂ ਦੇ ਪਰਿਵਾਰਕ ਮੈਂਬਰ ਵੀ ਸਾਡੇ ਨਾਲ ਮੌਜੂਦ ਨੇ। ਤੁਸੀਂ ਇਹਨਾਂ ਦੇ?
ਹਾਂਜੀ, ਮੇਰਾ ਨਾਮ ਰਾਕੇਸ਼ ਹੈ ਜੀ। ਮੈਡਮ, ਮੈਂ 5 ਮਹੀਨੇ ਤੋਂ ਆਪਣੀ ਫਾਈਲ ਲੈ ਕੇ ਕਦੀ 2 ਫੇਸ ਜਾ ਰਿਹਾ, ਕਦੀ 7 ਫੇਸ ਜਾ ਰਿਹਾ। 34 ਸੈਕਟਰ ਡਾਕਟਰ ਡਾਇਰੈਕਟਰ ਹੈਗੇ ਡਾਕਟਰ ਅਮਰਜੀਤ ਸਿੰਘ, ਉਹ ਮੈਨੂੰ ਬਾਰ-ਬਾਰ ਪਰੇਸ਼ਾਨ ਕਰ ਰਹੇ। ਕਦੀ ਆਬਜੈਕਸ਼ਨ ਲਗਾਉਂਦੇ ਹੈ, ਲਾਸਟ 'ਚ ਨਾ ਮੈਨੂੰ ਕੋਈ ਇੰਟੀਮੇਸ਼ਨ ਇਹਨਾਂ ਨੇ ਦਿੱਤੀ ਕਿ ਤੁਹਾਡੀ ਬੋਰਡ ਮੀਟਿੰਗ ਹੈ, ਔਰ ਇੱਥੇ ਆ ਕੇ 2016 ਦਾ ਪੁਰਾਣਾ ਰਿਕਾਰਡ ਮੇਰੇ ਤੋਂ ਮੰਗ ਰਹੇ। ਉਹਦਾ ਕੋਈ ਲਿੰਕ ਨਹੀਂ ਹੈ। ਇਸ ਤੋਂ ਪਹਿਲਾਂ ਵੀ ਲੱਗੀ ਹੈ ਲੱਤ, ਇਹਨਾਂ ਕੋਲ ਆਲਰੇਡੀ ਸਾਰਾ ਰਿਕਾਰਡ ਹੈ। ਡਾਕਟਰ ਅਮਰਜੀਤ ਹੈ, ਉਹ ਮੈਨੂੰ ਬਾਰ-ਬਾਰ ਖਰਾਬ ਕਰ ਰਹੇ ਨੇ। ਕਦੀ ਕੋਈ ਆਬਜੈਕਸ਼ਨ, ਕਦੀ ਕੋਟੇਸ਼ਨਾਂ ਠੀਕ ਨਹੀਂ ਹੈ ਜੀ, ਕਦੀ 19 ਚ ਭੇਜ ਦਿੰਦੇ, ਕਦੀ ਇੱਧਰ। ਮੈਂ ਤਾਂ ਪਰੇਸ਼ਾਨ ਹੋ ਗਿਆ, ਮੇਰੇ ਸ਼ੂਜ਼ ਤੱਕ ਟੁੱਟ ਗਏ ਨੇ 5 ਮਹੀਨੇ 'ਚ ਔਰ ਮੈਂ ਬਹੁਤ ਪਰੇਸ਼ਾਨ ਹੈ। ਆਫਿਸ ਤੋਂ ਛੁੱਟੀ ਕਰਦਾ, ਮੇਰੀ ਸੈਲਰੀ ਕੱਟਦੀ ਹੈ, ਬਹੁਤ ਹਰਾਸਮੈਂਟ ਕਰ ਰਹੇ ਮੈਨੂੰ। ਇੱਧਰ ਵੀ ਮੈਨੂੰ 1.5 ਘੰਟਾ ਹੋ ਗਿਆ ਇਹਨੂੰ, ਕਦੀ ਐਕਸਰਾ ਕਰਾ ਲਓ ਜੀ, ਕਦੀ ਕੁਛ ਕਰਾ ਲਓ। 2016 ਦੀ ਹਿਸਟਰੀ ਪੁੱਛ ਰਹੇ ਨੇ ਮੈਨੂੰ।
ਸੋ ਇੱਕ ਪਾਸੇ ਜਿੱਥੇ ਡਾਕਟਰ ਨੂੰ ਰੱਬ ਦਾ ਦੂਜਾ ਰੂਪ ਕਿਹਾ ਜਾਂਦਾ, ਲੇਕਿਨ ਡੇ ਬਾय ਡੇ ਜਦੋਂ ਇਹੋ ਜਿਹੀਆਂ ਉਦਾਹਰਨਾਂ ਜਾਂ ਕਿ ਇਹੋ ਜਿਹੇ ਇਨਸੀਡੈਂਟ ਸਾਹਮਣੇ ਆਉਂਦੇ ਨੇ ਤਾਂ ਇੱਕ ਸਵਾਲੀਆ ਚਿੰਨ੍ਹ ਲੱਗਦਾ ਕਿ ਆਖਿਰ ਰੱਬ ਦਾ ਰੂਪ ਕਹੇ ਜਾਣ ਵਾਲੇ ਡਾਕਟਰ ਇਸ ਤਰੀਕੇ ਇਸ ਹਾਲਾਤ ਦੇ ਵਿੱਚ, ਤੁਸੀਂ ਇੱਕ ਵਾਰ ਫਿਰ ਤੋਂ ਤਸਵੀਰਾਂ ਮੈਂ ਕਹਾਂਗੀ ਕੈਮਰਾ ਪਰਸਨ ਨੂੰ ਕਿ ਦਿਖਾਉਣ, ਇਸ ਤਰੀਕੇ ਇਸ ਹਾਲਾਤ ਦੇ ਵਿੱਚ ਜੇਕਰ ਆਪਣੇ ਮਰੀਜ਼ਾਂ ਦੇ ਨਾਲ ਇਹੋ ਜਿਹਾ ਵਿਵਹਾਰ ਡਾਕਟਰ ਕਰਨਗੇ ਤਾਂ ਫਿਰ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਵਾਕਈ ਟੁੱਟਦਾ ਨਜ਼ਰ ਆਏਗਾ। ਵੀਡੀਓ ਜਰਨਲਿਸਟ ਰੋਹਿਤ ਦੇ ਨਾਲ ਪ੍ਰਿਯੰਕਾ ਮਿੱਲੂ, Daily Post Punjab, Haryana, Himachal, Mohali.